ਦੇਸ਼ ਵਿਦੇਸ਼ ਵਿੱਚ ਬੈਠੇ Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਪਿੰਡ ਸਭਰਾਂ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਹੋਈ ਬੋਲੀ, ਅੜਤਾਲੀ ਲੱਖ ਤੋਂ ਵੱਧ ਇਕੱਠਾ ਹੋਇਆ ਮਾਲੀਆ। ਸਰਪੰਚ ਨੇ ਕਿਹਾ ਕਿ ਪਿੰਡ ਦੇ ਵਿਕਾਸ ਦੇ ਖਰਚੇ ਜਾਣਗੇ ਸਾਰੇ ਪੈਸੇ। ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਤਿੰਨ ਸੌ ਪੱਚੀ ਏਕੜ ਦੇ ਕਰੀਬ ਵਾਹੀਯੋਗ ਜ਼ਮੀਨ ਦੀ ਬੋਲੀ ਪੰਚਾਇਤ ਅਤੇ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਗੁਰਦੁਆਰਾ ਕਿਲ੍ਹਾ ਸਾਹਿਬ ਵਿਖੇ ਕਰਵਾਈ ਗਈ, ਜਿਸ ਦੇ ਵਿੱਚ ਪਿੰਡ ਦੇ ਸਮੁੱਚੇ ਲੋਕਾਂ ਦੇ ਵੱਲੋਂ ਬੋਲੀ ਦੇ ਵਿੱਚ ਹਿੱਸਾ ਲਿਆ ਗਿਆ। ਇਸ ਮੌਕੇ ਪੰਚਾਇਤ ਸੈਕਟਰੀ ਨੇ ਕਿਹਾ ਕਿ ਪਿੰਡ ਅੱਠ ਸੌ ਪੰਜਾਹ ਏਕੜ ਦੇ ਕਰੀਬ ਜ਼ਮੀਨ ਹੈ, ਜਿਸ ਵਿੱਚੋਂ ਤਿੰਨ ਸੌ ਪੱਚੀ ਏਕੜ ਦੇ ਕਰੀਬ ਜ਼ਮੀਨ ਦੀ ਬੋਲੀ ਕਰਵਾਈ ਜਾ ਰਹੀ ਹੈ ਅਤੇ ਹੁਣ ਤੱਕ ਅੜਤਾਲੀ ਲੱਖ ਰੁਪਈਆ ਬੋਲੀਆਕਾਰਾਂ ਤੋਂ ਇਕੱਠਾ ਕੀਤਾ ਗਿਆ ਹੈ, ਜੋ ਕਿ ਵੱਧ ਕੇ ਪਚਵੰਜਾ ਲੱਖ ਦੇ ਕਰੀਬ ਹੋ ਜਾ ਸਕਦਾ ਹੈ। ਇਸ ਮੌਕੇ ਪਿੰਡ ਦੇ ਸਰਪੰਚ ਅਵਤਾਰ ਸਿੰਘ ਨੇ ਦੱਸਿਆ ਕਿ ਬੋਲੀ ਦਾ ਕੰਮ ਸ਼ਾਂਤੀਪੂਰਵਕ ਚੱਲ ਰਿਹਾ ਹੈ ਅਤੇ ਇਸ ਜ਼ਮੀਨ ਦੀ ਬੋਲੀ ਤੇ ਜੋ ਵੀ ਪੈਸਾ ਇਕੱਠਾ ਹੋਇਆ ਹੈ, ਉਹ ਪਿੰਡ ਦੇ ਵਿਕਾਸ ਕਾਰਜਾਂ ਤੇ ਖਰਚ ਕੀਤਾ ਜਾਵੇਗਾ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ, ਪੰਚਾਇਤ ਸੈਕਟਰੀ, ਬਲਾਕ ਪੱਟੀ।
ਤੇ ਅਹ, ਪਿੰਡ ਸਭਰਾ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਈ ਜਾ ਰਹੀ ਹੈ, ਕਿੰਨਾ ਰਕਬਾ ਤੇ ਕਿੰਨੇ ਰਕਬੇ ਦੀ ਜਿਹੜੀ ਬੋਲੀ ਕਰਵਾਈ?
ਇਹ ਜਿਹੜਾ ਵੇਖੋ ਜੀ ਕੁੱਲ ਰਕਬਾ ਵਾ, ਉਹ ਅੱਠ ਸੌ ਉਨਤਾਲੀ ਕਿੱਲੇ ਤਿੰਨ ਕਨਾਲਾਂ ਇੱਕ ਮਰਲਾ, ਜਿਹੜਾ ਟੋਟਲ ਅਸੀਂ ਜਿਹੜੀ ਨਿਸ਼ਾਨਦੇਹੀ ਕਰਵਾਈ ਸੀ ਪਿੰਡ ਦੀ, ਉਹਦੇ ਵਿੱਚ ਨਹਿਰੀ ਖਾਲ, ਰਸਤੇ, ਸ਼ਮਸ਼ਾਨ ਘਾਟ ਸਾਰਾ ਕੁਝ ਨਿਕਲ ਕੇ ਸਾਢੇ ਤਿੰਨ ਸੌ ਕਿੱਲੇ ਦੇ ਕਰੀਬ ਜਿਹੜੀ ਆਪਣੀ ਜਿਹੜੀ ਪੰਚਾਇਤੀ ਜ਼ਮੀਨ ਜਿਹੜੀ ਵਾਹੀ ਯੋਗ।
ਤੇ ਕਿੰਨੀ ਜ਼ਮੀਨ ਦੀ ਜਿਹੜੀ ਬੋਲੀ ਹੋ ਚੁੱਕੀ ਹੈ?
ਇਹ ਕਰੀਬ ਢਾਈ ਸੌ ਕਿੱਲੇ ਦੇ ਲਾਗੇ ਬੰਨੇ ਹੋ ਚੁੱਕੀ ਆ ਤੇ ਐਰਕੀ ਜਿਹੜੀ ਆ ਅੜਤਾਲੀ ਲੱਖ ਅੜਤਾਲੀ ਲੱਖ ਸਾਢੇ ਅੜਤਾਲੀ ਲੱਖ ਦੇ ਕਰੀਬ ਜਿਹੜੀ ਆ ਅੱਜ ਤੱਕ ਦੋਵਾਂ ਦਿਨਾਂ ਚ ਬੋਲੀ ਹੋ ਚੁੱਕੀ ਹੈ। ਹਾਂਜੀ।
ਤਾਂ ਪਿਛਲੀ ਵਾਰੀ ਤੇ ਐ- ਇਸ ਵਾਰ ਤੇ ਕਿੰਨੇ ਅੰਕੜੇ ਦਾ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ ਜੀ। ਪਿਛਲੀ ਵਾਰ ਸਾਰੀ ਤਰਤਾਲੀ ਲੱਖ ਦੇ ਕਰੀਬ ਸੀ ਤੇ ਐਰਕੀ ਜੇ ਸੌ ਦੇ ਕਰੀਬ ਜਿਹੜਾ ਵਾ ਕਿੱਲਾ ਪਿਆ ਵਾ ਬੋਲੀ ਹੋਣ ਤੋਂ, ਤੇ ਸਾਢੇ ਅੜਤਾਲੀ ਲੱਖ ਦੇ ਲਾਗੇ ਬੰਨੇ ਜਿਹੜੀ ਬੋਲੀ ਹੋ ਚੁੱਕੀ ਹੈ।
ਤੇ ਹੋਰ ਵਧੂਗਾ ਮਾਲੀਆ?
ਹਾਂਜੀ।
ਹੋਰ ਵੀ ਵਧੂਗਾ ਮਾਲੀਆ ਜੇ?
ਬਿਲਕੁਲ ਬਿਲਕੁਲ ਜੀ, ਫੁੱਲ ਸਾਰ ਐਰਕੀ ਆਪਾਂ ਸਾਢੇ ਪਚਵੰਜਾ ਲੱਖ ਤੋਂ ਤਾਂ ਪਚਵੰਜਾ ਲੱਖ ਤੋਂ ਤਾਂ ਵਧਾਗੀ ਬੋਲੀ। ਹਾਂਜੀ।
ਨਹੀਂ ਸਰਪੰਚ ਸਾਹਿਬ, ਜਿਹੜੀ ਆਹ ਬੋਲੀ ਕਰਾਈ ਜਾ ਰਹੀ ਹੈ, ਇਹ ਪਾਰਦਰਸ਼ੀ ਹੋ ਰਹੀ ਹੈ?
ਬਿਲਕੁਲ ਜੀ।
ਤੇ ਕਿਸ ਤਰੀਕੇ ਨਾਲ ਮਤਲਬ ਕਿ ਰੇਟ ਤੈਅ ਨਿਰਧਾਰਤ ਕੀਤਾ ਗਿਆ?
ਇਹ ਜੀ ਬੋਲੀ ਜੇ ਹਿਸਾਬ ਨਾਲ ਅੱਗੇ ਪਰਸੈਂਟ ਵਧਾ ਕੇ ਅਗਲਾ ਜਿਹੜਾ ਬੋਲੀ ਦਿੰਦਾ ਵਾ, ਜਿੰਨੀ ਮਰਜ਼ੀ ਵੱਧ ਬੋਲੀ ਦੇ ਕੇ ਲੈ ਸਕਦਾ, ਕਿਸੇ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਕੋਈ ਆਪਦੀ ਮਰਜ਼ੀ ਨਾਲ ਜਿੰਨੀ ਬੋਲੀ ਇੱਕ ਦੂਜੇ ਤੇ ਵਧਾਉਣਗੇ, ਵਧਾ ਕੇ ਦੇ ਸਕਦੇ।
ਕਿੰਨਾ ਰਕਬਾ ਜਿਹੜਾ ਪਿੰਡ ਦਾ ਵਾ?
ਰਕਬਾ ਜੀ ਸਾਢੇ ਤਿੰਨ ਸੌ ਕਿੱਲੇ ਦੀ ਬੋਲੀ ਹੁੰਦੀ ਆ ਜੀ, ਜਿਹਦੇ ਵਿੱਚੋਂ ਹੁਣ ਮੰਨ ਲਓ ਵੀ ਢਾਈ ਸੌ ਕਿੱਲੇ ਦੀ ਬੋਲੀ ਹੋ ਗਈ ਆ। ਬਾਕੀ ਅਜੇ ਥੋੜੇ ਦਿਨਾਂ ਦੇ ਵਿੱਚ, ਅੱਜ ਦੂਜਾ ਦਿਨ ਆ, ਦੂਜੇ ਦਿਨ ਅਸੀਂ ਅੜਤਾਲੀ ਲੱਖ ਦੇ ਕਰੀਬ ਅਸੀਂ ਪੈਸਾ ਵੱਟ ਲੈ ਲਿਆ।
ਇਹ ਜਿਹੜਾ ਤਰਨਤਾਰਨ ਦਾ ਪਿੰਡ ਸਭਰਾ ਵਾ, ਇਹ ਦਾ ਰਕਬਾ ਜ਼ਿਆਦਾ ਕਿ ਹੋਰ ਵੀ ਕੋਈ ਇਸ ਤੋਂ ਵੱਡਾ ਪਿੰਡ ਹੈਗਾ ਜਿਹਦੇ ਕੋਲ ਪੰਚਾਇਤੀ ਜ਼ਮੀਨ ਜ਼ਿਆਦੀ ਹੈ?
ਨਹੀਂ, ਰਕਬਾ ਸਾਰਿਆਂ ਤੋਂ ਵੱਡਾ ਇਹੋ ਹੀ ਆ।
ਯਾਨੀ ਕਿ ਉਸ ਤਰ੍ਹਾਂ ਦੇ ਹੈਗੇ ਹੀ ਅੱਠ ਸੌ ਉਨਤਾਲੀ ਕਿੱਲੇ ਆ ਪੈਲੀ ਦੇ। ਉਹ ਦਰਿਆ ਵੰਗਾ ਬੰਜਰ ਚਾਹੇ ਵਿੱਚ ਹੋਰ ਰਾਹ ਆ ਗਏ, ਇਸ ਕਰਕੇ ਅਜੇ ਇੰਨੇ ਕੁ ਦੀ ਕੁਛ ਪਈ ਆ ਬੰਜਰ ਪਰ ਵੰਗਾ ਵੰਗਾ।
ਇਹਦੇ ਵਿੱਚ ਪੰਚਾਇਤ ਨੂੰ ਕਿੰਨਾ ਮਤਲਬ ਕਿ ਅਹ, ਪੈਸਾ ਜਿਹੜਾ ਉਹ, ਅਹ, ਪ੍ਰਾਪਤ ਹੋਊਗਾ ਜਿਹੜੀ ਬੋਲੀ ਦਾ ਬੋਲੀ ਸਾਲ?
ਅਸੀਂ ਵੇਖੋ ਜੀ ਪਚਵੰਜਾ ਸੱਠ ਦੇ ਲਾਗੇ ਐਤਕਾ ਖੜਾਂਗੇ। ਪਿਛਲੀ ਵਾਰ ਤਰਤਾਲੀ ਕੁ ਲੱਖ ਹੋਇਆ ਸੀ, ਐਤਕਾ ਅਸੀਂ ਪਚਵੰਜਾ ਸੱਠ ਤੇ ਟਪਾਵਾਂਗੇ, ਘਟਦਾ ਨਹੀਂ ਗਾ।
ਤੇ ਕਿਵੇਂ ਆ ਪਿੰਡ ਦੇ ਮਤਲਬ ਕਿ ਜਿਹੜਾ ਪੈਸਾ ਕੱਢੋਗੇ ਡਿਵੈਲਪਮੈਂਟ ਦੇ ਕਿਹੜੇ ਕਿਹੜੇ ਕੰਮਾਂ ਵਾਸਤੇ ਖਰਚੋਗੇ?
ਇਹ ਸਰ ਆਪਣੇ ਬਹੁਤ ਜਿਹੜਾ ਆਪਣੇ ਨਾ ਸੀਵਰੇਜ ਹੈ ਨਹੀਂ ਸਭਰਾ ਦੇ ਵਿੱਚ, ਸੀਵਰੇਜ ਪਾਇਆ ਜਾ ਰਿਹਾ, ਇੰਟਰਲੌਕ ਲੱਗ ਰਹੀ ਆ, ਹੋਰ ਵੀ ਬਹੁਤ ਵਧੀਆ ਕੰਮ ਜਿਹੜੇ ਆ ਗਰਾਊਂਡ ਦਾ ਹੋ ਰਿਹਾ ਵਾ, ਹੋਰ ਵੀ ਕੰਮ ਹੋ ਰਿਹਾ ਜੀ।
ਲੱਗਦਾ ਕਿ ਇਸ ਵਾਰ ਜਿਹੜਾ ਅਹ, ਮਾਲੀਆ ਜ਼ਿਆਦਾ ਵਧੀਆ ਇਕੱਠਾ ਹੋਊਗਾ ਤੇ ਵਧੀਆ ਕੰਮ ਹੋਣਗੇ?
ਬਹੁਤ ਵਧੀਆ, ਇਹਦੋਂ ਵੀ ਵੱਧ ਹੋਰ ਵੀ ਗ੍ਰਾਂਟਾਂ ਲਿਆ ਕੇ ਜਿੰਨਾ ਵੀ ਸਭਰਾ ਦਾ ਹੋਊਗਾ ਅਸੀਂ ਵੱਧ ਤੋਂ ਵੱਧ ਸੁਧਾਰ ਕਰਾਂਗੇ ਜੀ।